ਕੀ ਨਾ ਭੈਣ ਜੀ?
ਮਨਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਕਰਨੌਲੀ ਦੇ, ਭਿੱਖੀਵਿੰਡ ਕਰਨੌਲੀ ਦੇ, ਚੇਲਾ ਮੋੜ।
ਕੀ ਗੱਲ ਹੋਈ ਜੇ ਤੁਹਾਡੀ ਜਗ੍ਹਾ ਨੂੰ ਲੈ ਕੇ?
ਜਗ੍ਹਾ ਲੈ ਕੇ ਤੇ ਏਡੀ ਖਾਸ ਨਹੀਂ ਕੋਈ ਗੱਲ ਵੀ, ਮਤਲਬ ਮੈਂ ਸੱਸ ਆਪਦੀ ਨੂੰ ਬਾਹ ਕੇ ਗਈ ਘਰੇ, ਮਤਲਬ ਵੀ ਸੱਸ ਮੇਰੀ ਰਹਿਣ ਡਈ ਸੀ।
ਤੇ ਕਿਸ ਤਰ੍ਹਾਂ ਰਹਿਣ ਦੀ, ਕਿਸ ਤਰ੍ਹਾਂ ਤੁਸੀਂ ਕੋਈ ਜਗ੍ਹਾ ਦੇ ਗਏ ਉਹਨਾਂ ਨੂੰ?
ਮੈਂ ਜਗ੍ਹਾ ਇੱਦਾਂ ਕਰਕੇ ਦੇ ਗਈ ਹਾਂ ਵੀ ਕੋਈ ਗਲਤੀ ਹੋ ਗਈ ਸੀ ਮੁੰਡੇ ਮੇਰੇ ਤੋਂ, ਤੇ ਇੱਦਾਂ ਸਾਨੂੰ ਤੰਗ ਕਰਦੇ ਤੇ ਮੈਂ ਛੱਡ ਕੇ ਚਲੇ ਗਈ, ਤੇ ਮੈਂ ਸੱਸ ਨੂੰ ਕਹਿ ਦਿੱਤਾ ਵੀ ਸਾਡੇ ਘਰ ਦਾ ਧਿਆਨ ਰੱਖੀ।
ਤੁਹਾਡਾ ਘਰ ਵਾਲਾ?
ਘਰ ਵਾਲੇ ਦੀ ਡੈਥ ਹੋ ਗਈ ਸੀ ਮੇਰੇ।
ਕਿੰਨਾ ਚਿਰ ਹੋ ਗਿਆ?
ਹੋ ਗਏ ਛੇ ਸੱਤ ਸਾਲ ਹੋ ਗਏ।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੋਂ ਗਿਆ ਨੂੰ?
ਇੱਥੋਂ ਗਿਆ ਨੂੰ ਮੈਨੂੰ ਤਿੰਨ ਸਾਲ ਹੋ ਗਏ ਹਿਸਾਬ ਨਾਲ ਗਿਆ ਨੂੰ।
ਅੱਛਾ, ਜਗ੍ਹਾ
ਤੇ ਮੈਂ ਮੈਂ ਆਪਦੇ ਪੇਕੇ ਰਹਿੰਦੀ ਹਾਂ।
ਜਗ੍ਹਾ ਤੁਸੀਂ ਆਪ ਬਣਾਈ?
ਹਾਂਜੀ, ਆਪ ਹੀ ਬਣਾਈ।
ਹੁਣ ਕਿੰਨਾ ਦਾ ਕਬਜ਼ਾ ਉੱਤੇ?
ਸੱਸ ਮੇਰੀ ਦਾ।
ਕੀ ਉਹ ਕਹਿੰਦੇ ਆ ਵੀ ਜਗ੍ਹਾ ਅਸੀਂ ਖਰੀਦ ਲਈ ਹੈ?
ਹਾਂਜੀ, ਉਹ ਕਹਿੰਦੇ ਜਗ੍ਹਾ ਅਸੀਂ ਲੈ ਲਈ, ਅਸੀਂ ਪੈਸੇ ਦਿੱਤੇ ਕਿ ਕੀਤਾ, ਸਾਨੂੰ ਨਹੀਂ ਪਤਾ ਇਹ ਗੱਲ ਦਾ।
ਹਮ।
ਕਿਹਨੂੰ ਪੈਸੇ ਦਿੱਤੇ ਨੇ?
ਕਹਿੰਦੇ ਮੁੰਡੇ ਨੂੰ ਦਿੱਤੇ ਪੈਸੇ, ਤੇ ਪਰ ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਦਿੱਤੇ ਕਿ ਨਹੀਂ ਦਿੱਤੇ।
ਜਗ੍ਹਾ ਉਹਨਾਂ ਨੇ ਖਰੀਦ ਲਈ ਹੈ?
ਹਾਂਜੀ, ਕਹਿੰਦੇ ਖਰੀਦੀ ਤੇ ਪਰ ਮੇਰੇ ਤੋਂ ਖਰੀਦਦੇ, ਮੁੰਡੇ ਦੇ ਕਿਹੜੇ ਮੁੰਡੇ ਦੀ ਕੋਈ ਜਗ੍ਹਾ ਸੀ, ਮੇਰੀ ਜਗ੍ਹਾ ਮੇਰੇ ਤੋਂ ਲੈਂਦੇ ਨਾ, ਮੈਨੂੰ ਮੈਨੂੰ ਦਿੰਦੇ ਪੈਸੇ, ਮੁੰਡੇ ਨੂੰ ਕਾਹਦੇ ਦਿੱਤੇ ਸੀ ਨਾ।
ਅੱਛਾ, ਅਹ ਕਹਿੰਦੇ ਪੰਜ ਲੱਖ ਤੇ ਕੁਝ ਸੱਤਰ ਕੁ ਹਜ਼ਾਰ ਰੁਪਇਆ ਦਿੱਤਾ, ਲੱਗਦਾ ਤੁਹਾਨੂੰ?
ਨਹੀਂ ਨਹੀਂ, ਸਾਨੂੰ ਨਹੀਂ ਕੋਈ ਦਿੱਤਾ।
ਝੂਠ ਹੈ?
ਹਾਂਜੀ, ਝੂਠ ਹੈ।
ਇਸ ਵਕਤ ਕਿੱਥੇ ਰਹਿਣ ਦੇ ਫਿਰ ਤੁਸੀਂ?
ਇਸ ਵਕਤ ਮੈਂ ਪੇਕੇ ਰਹਿਣ ਡਈ ਆਪਦੇ, ਇੱਥੇ ਨਹੀਂ ਰਹਿੰਦੀ।
ਹੁਣ ਤੁਸੀਂ ਜਗ੍ਹਾ ਤੇ ਮੰਗ ਕਰਦੇ, ਲੈਣ ਆਉਂਦੇ ਨਹੀਂ ਜਗ੍ਹਾ?
ਹਾਂਜੀ।
ਤੇ ਕੀ ਕਹਿ ਦਿੰਦੇ?
ਉਹ ਕਹਿੰਦੇ ਅਸੀਂ ਖਰੀਦੀ ਜਗ੍ਹਾ, ਤੇ ਮੇਰੇ ਕੋਲ ਤਾਂ ਕੋਈ ਪੈਸਾ ਧੇਲਾ ਨਹੀਂ ਆਇਆ, ਮੈਨੂੰ ਤਾਂ ਪਤਾ ਨਹੀਂ ਕੋਈ ਖਰੀਦੀ ਕਿ ਨਹੀਂ ਖਰੀਦੀ।
ਹੁਣ ਤੇ ਕੀ ਮੰਗ ਕਰਦੇ ਸਰਕਾਰ ਕੋਲੋਂ?
ਮੈਂ ਤਾਂ ਇਹੋ ਕਹਿੰਦੀ ਵੀ ਮੇਰਾ ਥਾਂ ਵਾਪਸ ਆਉਣਾ ਚਾਹੀਦਾ। ਦੱਸੋਗੇ ਤੇ ਮੈਨੂੰ।
ਬੰਦ ਕਰੋ, ਬੰਦ ਕਰੋ। ਹਾਂਜੀ, ਕੀ ਮੰਗ ਕਰਦੇ ਤੁਸੀਂ ਭੈਣ?
ਹਾਂਜੀ, ਮੈਂ ਤਾਂ ਇਹੋ ਮੰਗ ਕਰਦੀ ਵੀ ਮੇਰੀ ਜਗ੍ਹਾ ਵਾਪਸ ਦਿੱਤੀ ਜਾਵੇ, ਤੇ ਮੈਂ ਇਹੋ ਹੀ ਕਹਿ ਚਾਹੁੰਦੀ ਹਾਂ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕਵਲਪ੍ਰੀਤ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਚੇਲਾ ਮੋੜ ਕਰਨਾਲ ਦੇ।
ਕੀ ਗੱਲ ਹੋਈ ਜੀ ਤੁਹਾਡੀ ਜਗ੍ਹਾ ਨੂੰ ਲੈ ਕੇ ਜਿਹੜਾ ਕੋਈ ਮਸਲਾ ਉੱਠਿਆ?
ਸਾਡੀ ਜਗ੍ਹਾ ਨੂੰ ਲੈ ਕੇ ਸਾਨੂੰ ਕੋਈ ਪ੍ਰੋਬਲਮ ਪੈ ਗਈ ਸੀ। ਅਸੀਂ ਇਹ ਜਗ੍ਹਾ ਛੱਡ ਕੇ ਚਲੇ ਗਏ, ਅਮਰਕੋਟ ਰਹਿਣ ਲੱਗ ਗਏ ਤੇ ਆ ਕੇ ਅਸੀਂ ਦੇਖਿਆ ਤੇ ਮੇਰੀ ਦਾਦੀ ਸੱਸ ਨੇ ਕਬਜ਼ਾ ਕੀਤਾ ਹੋਇਆ ਸੀ। ਅਸੀਂ ਜਦੋਂ ਕਿਹਾ ਕਿ ਇਹ ਸਾਡੀ ਜਗ੍ਹਾ ਵਾ, ਕਹਿੰਦੀ ਕਿ ਨਹੀਂ, ਅਸੀਂ ਖਰੀਦੀ ਹੋਈ ਆ। ਤੇ ਮੇਰਾ ਪਤੀ ਨਸ਼ੇ ਕਰਦਾ ਸੀ ਤੇ ਇਹਨੂੰ ਨਸ਼ਾ ਖਵਾ ਕੇ, ਨਸ਼ੇ ਤੇ ਵੀ ਇਹਨਾਂ ਨੇ ਲਾਇਆ ਸੀ ਇਹਨੂੰ, ਨਸ਼ਾ ਇਹਨੂੰ ਖਵਾ ਕੇ ਇਹਦੇ ਕੋਲ ਜਗ੍ਹਾ ਲੈ ਲਈ ਆ। ਤੇ ਇਹਨੂੰ ਪਤਾ ਨਹੀਂ ਪੈਸੇ ਸਾਨੂੰ ਨਹੀਂ ਪਤਾ ਦਿੱਤੇ ਕਿ ਨਹੀਂ। ਸਾਡੀ ਤਲੀ ਤੇ ਕੋਈ ਇਹਨਾਂ ਪੈਸਾ ਨਹੀਂ ਰੱਖਿਆ, ਨਾ ਸਾਨੂੰ ਪੁੱਛਿਆ ਵਾ, ਨਾ ਮੇਰੀ ਸੱਸ ਨੂੰ ਪੁੱਛਿਆ ਵਾ। ਜਦੋਂ ਮੇਰੀ ਸੱਸ ਜਿਉਂਦੀ ਜਾਗਦੀ, ਇਹ ਉਹਨਾਂ ਦਾ ਮਤਲਬ ਨਹੀਂ ਬਣਦਾ ਮੇਰੇ ਪਤੀ ਤੋਂ ਜਗ੍ਹਾ ਲੈਣ ਦਾ।
ਤੁਹਾਡਾ ਸਮਾਨ ਸਮੂਨ ਕਿੱਥੇ ਹੁਣ?
ਸਾਡਾ ਸਮਾਨ ਵੀ ਅੰਦਰ ਹੀ ਜੇ, ਨਾ ਕੋਈ ਸਾਨੂੰ ਸਮਾਨ ਚੁੱਕਣ ਦਿੱਤਾ ਵਾ, ਨਾ ਸਾਡੀ ਜਗ੍ਹਾ ਹੀ ਵਾਪਸ ਦੇਣ ਦੇ।
ਕੀ ਕਹਿੰਦੇ ਤੁਹਾਨੂੰ ਜਦੋਂ ਜਾਂਦੇ ਤੁਸੀਂ?
ਸਾਨੂੰ ਕਹਿੰਦੇ ਅਸੀਂ ਖਰੀਦੀ ਆ ਤੇ ਕਬਜ਼ਾ ਕਰਕੇ ਬੈਠੇ ਆ, ਸਾਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ।
ਹੁਣ ਤੁਸੀਂ ਕੀ ਚਾਹੁੰਦੇ ਜੀ, ਤੁਸੀਂ ਕੀ?
ਅਸੀਂ ਇਹ ਚਾਹੁੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਨੂੰ ਜਗ੍ਹਾ ਸਾਡੀ ਵਾਪਸ ਚਾਹੀਦੀ ਆ ਤੇ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਵਾ।
ਠੀਕ।
ਕੀ ਨਾਮ ਵੀਰੇ?
ਮੇਰਾ ਨਾਮ ਵਿਜੇ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਚੇਲਾ ਮੋੜ ਕਰਨੌਲੀ ਭਿੱਖੀਵਿੰਡ ਦੇ ਰਹਿਣ ਵਾਲੇ।
ਕੀ ਗੱਲ ਹੋਈ ਜੀ ਤੁਹਾਡੀ ਜਗ੍ਹਾ ਤੇ ਜਿਹੜਾ?
ਅਹ ਸਾਡੀ ਜਗ੍ਹਾ ਦੀ ਗੱਲ ਇਹ ਹੋਈ ਹੈ ਕਿ ਮੈਂ ਮਹੱਲੇ ਦੇ ਵਿੱਚ ਹੀ ਕੋਰਟ ਮੈਰਿਜ ਕਰਵਾਈ ਸੀ ਤੇ ਉਹਦਾ ਕਾਰਨ ਅਸੀਂ ਨਾ ਜਗ੍ਹਾ ਛੱਡ ਕੇ ਇੱਥੋਂ ਚਲੇ ਗਏ ਸਾਂ। ਜਿਹੜੇ ਕਿ ਲੜਕੀ ਦੇ ਮੰਨ ਲਓ ਪਰਿਵਾਰ ਸੀ, ਉਹ ਸਾਨੂੰ ਮਾੜਾ ਚੰਗਾ ਬੋਲਦੇ ਸੀ। ਚਲੋ ਉਹਨਾਂ ਦਾ ਹੱਕ ਵੀ ਬਣਦਾ ਸੀ, ਸਾਨੂੰ ਧਮਕੀਆਂ ਦਿੰਦੇ ਤੇ ਅਸੀਂ ਇਸ ਕਰਕੇ ਡਰਦੇ ਅਸੀਂ ਜਗ੍ਹਾ ਛੱਡ ਕੇ ਚਲੇ ਗਏ ਹਾਂ। ਤੇ ਅਸੀਂ ਜਿਹੜੀ ਸਾਡੀ ਜਗ੍ਹਾ ਹੈ, ਉਹ ਅਸੀਂ ਆਪਦੀ ਦਾਦੀ ਦੇ ਹਵਾਲੇ ਕਰ ਗਏ ਹਾਂ ਵੀ ਇਹਦੀ ਦੇਖਭਾਲ ਕਰਿਓ। ਤੇ ਮੁੜ ਕੇ ਸਾਲ ਕੁ ਬਾਅਦ ਅਸੀਂ ਨਾ ਮੰਨ ਲਓ ਕਿ ਸਾਡਾ ਆਉਣ ਜਾਣ ਹੋ ਗਿਆ ਤੇ ਮੈਂ ਆਉਣ ਆਉਣ ਲੱਗ ਪਿਆ। ਤੇ ਇਹਨਾਂ ਮੁੜ ਕੇ ਮੇਰੀ ਦਾਦੀ ਨੇ ਕੀ ਕੀਤਾ, ਮੈਨੂੰ ਸੱਜੇ ਜੇ ਨਸ਼ੇ ਦੀ ਲੱਤ ਲਵਾ ਕੇ ਤੇ ਉਹਨੇ ਕੀ ਕੀਤਾ ਕਿ ਮੇਰੇ ਤੋਂ ਜਗ੍ਹਾ ਪਤਾ ਨਹੀਂ ਕੀ ਨਾਂ ਕਰਵਾ ਲਈ ਕਿ ਪਤਾ ਨਹੀਂ ਕੀ ਕੀਤਾ, ਪਤਾ ਨਹੀਂ। ਹੁਣ ਫੋਟੋ ਵੀ ਝੂਠੀਆਂ ਆਖੀ ਜਾਂਦੀ ਕਿ ਆਹ ਵੇਖੋ ਇਹਨੂੰ ਪੈਸੇ ਦਿੰਦੇ ਦੀ ਫੋਟੋ, ਉਹ ਵੀ ਨਹੀਂ ਮੈਨੂੰ ਪਤਾ ਕਿ ਪੈਸੇ ਮੈਨੂੰ ਇਹਨਾਂ ਸਿਰਫ ਹੱਦ ਮੇਰੇ ਹਿਸਾਬ ਨਾਲ ਕੋਈ ਦਸ ਵੀਹ ਹਜ਼ਾਰ ਦਿੱਤਾ ਹੋਊਗਾ। ਇਸ ਤਰ੍ਹਾਂ ਦਿੰਦੇ ਰਹੇ ਕਿ ਦੋ ਹਜ਼ਾਰ ਤਿੰਨ ਹਜ਼ਾਰ ਵੀ ਹਾਲੇ ਨਸ਼ਾ ਕਰ ਲਾ। ਸਿਰਫ ਇਹੋ ਚੀਜ਼ਾਂ ਦਿੱਤੀਆਂ ਮੈਨੂੰ, ਹੋਰ ਕੁਛ ਨਹੀਂ।
ਤੁਹਾਡੀ ਮਾਤਾ ਵੀ ਵਿੱਚ ਗਈ ਜੀ ਜਗ੍ਹਾ ਤੈਨੂੰ ਕੋਈ ਪੈਸਾ ਪਾ ਦਿੱਤਾ?
ਹਾਂਜੀ।
ਤੁਹਾਡੀ ਮਾਂ ਵੀ ਨਾਲ ਹੀ ਤੇ ਪੈਸਾ ਪਵਾ ਦਿੱਤਾ ਕੋਈ?
ਨਹੀਂ, ਕੋਈ ਨਹੀਂ ਹੈਗਾ ਜੀ, ਮੈਨੂੰ ਇਕੱਲੇ ਨੂੰ ਬਸ ਕੋਈ ਪੈਸੇ ਇਕੱਠੇ ਨਹੀਂ ਦਿੱਤੇ, ਇਸ ਤਰ੍ਹਾਂ ਦਿੱਤੇ ਕਿ ਦੋ ਹਜ਼ਾਰ ਦੇਤਾ ਤੇ ਪੰਜ ਸੌ ਦੇਤਾ ਨਸ਼ਾ ਕਰ ਲਈ, ਹਜ਼ਾਰ ਦੇਤਾ, ਇਸ ਤਰ੍ਹਾਂ ਦਿੰਦੇ ਰਹੇ ਜੀ। ਤੇ ਕਈ ਵਾਰ ਇਹਨਾਂ ਮੈਨੂੰ ਲਿਆ ਕੇ ਖੁਦ ਆਪ ਵੀ ਦਿੰਦੇ ਰਹੇ ਵੀ ਆਲੇ ਤੈਨੂੰ ਜੇ ਪੈਸੇ ਨਹੀਂ ਤੇ ਆਲੇ ਤੈਨੂੰ ਸਾਡੇ ਤੋਂ ਆ ਤੂੰ ਪੁੜੀ ਲੈ ਲਾ, ਪੁੜੀ ਹੈਗੀ ਸਾਡੇ ਤੋਂ।
ਕੌਣ ਕਹਿੰਦਾ ਸੀ?
ਇਹ ਜਿਹੜਾ ਮੇਰਾ ਚਾਚੇ ਦਾ ਮੁੰਡਾ ਉਹ ਕਹਿੰਦਾ ਸੀ।
ਕੀ ਨਾਂ ਦਾ?
ਅਜੇ। ਅਜੇ ਕਹਿੰਦਾ ਵੀ ਆਲੇ ਮੈਂ ਤੈਨੂੰ ਸਮਾਨ ਲਿਆ ਦਿੰਦਾ, ਪੈਸੇ ਨਾ ਲੈ ਤੂੰ, ਆਲੇ ਸਮਾਨ ਲੈ ਲਾ, ਤੈਨੂੰ ਤੂੰ ਸਮਾਨ ਹੀ ਲੈਣਾ ਪੈਸਿਆਂ ਦਾ, ਆਲੇ ਮੈਂ ਤੈਨੂੰ ਦੇ ਦਿੰਦਾ। ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਡੀ ਜਿਹੜੀ ਜਗ੍ਹਾ ਹੈ ਉਹ ਸਾਨੂੰ ਮਿਲ ਜੇ ਤੇ ਉਹਨਾਂ ਤੇ ਪਰਚਾ ਕੀਤਾ ਜਾਵੇ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਸਰਬਜੀਤ।
ਕਿੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ, ਅਸੀਂ ਇੱਥੋਂ ਦੇ ਭਿੱਖੀਵਿੰਡ ਦੇ ਰਹਿਣ ਵਾਲੇ।
ਭਿੱਖੀਵਿੰਡ ਦੇ ਰਹਿਣ। ਕੀ ਮਸਲਾ ਹੈ ਜਗ੍ਹਾ ਦਾ ਸਾਰਾ?
ਹਾਂਜੀ, ਇਹ ਜਗ੍ਹਾ ਨਾ ਇਹ ਨਸ਼ਾ ਨੁਸ਼ਾ ਕਰਦਾ ਸੀ, ਨਸ਼ਾ ਨੁਸ਼ਾ ਨੂੰ ਦੇ ਕੇ ਮਤਲਬ ਕਿ ਤੇ ਮਾਤਾ ਨੇ ਜਗ੍ਹਾ ਤੇ ਲੈ ਲਈ।
ਅੱਛਾ।
ਹਾਂਜੀ, ਤੇ ਪਤਾ ਨਹੀਂ ਇਹਨੂੰ ਪੈਸੇ ਦਿੱਤੇ ਵੀ ਆ ਕਿ ਨਹੀਂ ਦਿੱਤੇ ਵੀ।
ਹੂੰ।
ਨਸ਼ਾ ਖਵਾ ਕੇ ਤੇ ਆਖੀ ਜਾਂਦੀ ਮੈਂ ਪੈਸੇ ਦਿੱਤੇ ਆ। ਸਾਰੀ ਦੁਨੀਆ ਨੂੰ ਇਹਨੇ ਕਮਾਇਆ ਇੱਥੇ ਕਿ ਮੈਂ ਪੈਸੇ ਦਿੱਤੇ ਜਗ੍ਹਾ ਦੇ।
ਤੁਸੀਂ ਮਾਤਾ ਦੇ ਕੀ ਲੱਗਦੇ ਜੋ?
ਮੈਂ ਮਾਤਾ ਦੀ ਲੱਗਦੀ ਜੇ ਪੋਤਰੇ ਨਾਲ।
ਪੁੱਤਰ ਨੂੰ ਨੂੰ ਲੱਗਦੇ ਜੋ?
ਹਾਂਜੀ।
ਅੱਛਾ।
ਹਾਂਜੀ।
ਕਿ ਮਾਤਾ ਨੇ ਅਹ, ਨ- ਨਸ਼ੇ ਦੀ ਲੋੜ ਦੇ ਵਿੱਚ ਇਹਦੇ ਕੋਲ ਕੁਝ ਲਿਖਾਇਆ ਹੈ?
ਬਸ, ਹਾਂਜੀ, ਇਹਨਾਂ ਦੇ ਮਤਲਬ ਕਿ ਸਾਰਾ ਸਮਾਨ ਵੀ ਉਹਨਾਂ ਦੇ ਘਰੇ ਪਿਆ, ਇਹਨੇ ਕੱਖ ਨਹੀਂ ਖੜਿਆ ਵੀ।
ਪਰ ਇਹ ਜਗ੍ਹਾ ਵੇਚ ਨਹੀਂ ਸਕਦਾ ਜਦੋਂ ਇਹਦੀ ਮਾਂ ਜਿੰਦਾ ਹੈ।
ਪਤਾ ਨਹੀਂ ਜੋ ਇਹਨੂੰ ਪੁੱਛਿਓ ਜੀ।
ਠੀਕ ਹੈ।
ਸਰ, ਇੱਕ ਮਨਜੀਤ ਕੌਰ ਵੱਲੋਂ ਦਰਖਾਸਤ ਹੈ ਕੋਈ ਚੇਲੇ ਕਲੋਨੀ ਦੀ, ਕੋਈ ਪਲਾ ਮਕਾਨ ਦਾ ਝਗੜਾ ਹੈ ਕੋਈ, ਕੀ ਹੈ ਸਰ ਉਹ ਮਾਮਲਾ?
ਆ ਇਹਦੇ ਵਿੱਚ ਇੱਕ ਮਨਜੀਤ ਕੌਰ ਲੇਡੀਜ਼ ਹੈ, ਜਿਨ੍ਹਾਂ ਨੇ ਇੱਕ ਦਰਖਾਸਤ ਦਿੱਤੀ ਸੀ ਸ਼ੀਲੋ ਆਪਣੀ ਸੱਸ ਦੇ ਖਿਲਾਫ ਵੀ ਉਹਨੇ ਜਿਹੜਾ ਉਹਨਾਂ ਦੀ ਜਗ੍ਹਾ ਤੇ ਕਬਜ਼ਾ ਕਰ ਲਿਆ। ਜੋ ਉਸ ਸੰਬੰਧੀ ਅਸੀਂ ਜਿਹੜੀ ਆ ਦੂਜੀ ਪਾਰਟੀ ਨੂੰ ਬੁਲਾਇਆ ਸੀ, ਇਹਨਾਂ ਨੂੰ ਬਾਰ-ਬਾਰ ਬੁਲਾਉਣ ਤੇ ਵੀ ਇਹ ਜਦੋਂ ਦੂਸਰੀ ਪਾਰਟੀ ਆਉਂਦੀ ਹੈ ਉਦੋਂ ਇਹ ਹਾਜ਼ਰ ਨਹੀਂ ਆਉਂਦੇ।
ਤੇ ਵੈਸੇ ਵੀ ਅਸੀਂ ਜਿਹੜਾ ਆਪਣੇ ਤੌਰ ਤੇ ਇਹਦੀ ਜਿਹੜੀ ਤਸਦੀਕ ਕੀਤੀ ਆ, ਉਹ ਇਹ ਆ ਵੀ ਇਹਦੇ ਦੋਨੋਂ ਜਿਹੜੇ ਲੜਕੇ ਨੇ ਉਹ ਨਸ਼ਾ ਕਰਨ ਦੇ ਆਦੀ ਸੀ, ਜਿਨ੍ਹਾਂ ਨੇ ਕਿ ਜਿਹੜਾ ਮਕਾਨ ਉਹਨਾਂ ਦੇ ਨਾਂ ਤੇ ਸੀ, ਉਹਨਾਂ ਨੇ ਗਾਂਹ ਵੇਚ ਦਿੱਤਾ ਜਿਹੜੀ ਜਗ੍ਹਾ ਉਹਨਾਂ ਦੇ ਹਿੱਸੇ ਆਉਂਦੀ ਸੀ।
ਪਰ ਸਰ, ਜਦੋਂ ਮਾਂ ਮੌਜੂਦ ਹੈ ਤੇ ਗਾੜੀ ਬੱਚੇ ਉਹ ਜਗ੍ਹਾ ਵੇਚ ਸਕਦੇ ਨੇ?
ਜਦੋਂ ਜੀ ਦੇਖੋ, ਜਿਹੜੀ ਜਗ੍ਹਾ ਜਿਹਦੇ ਨਾਂ ਤੇ ਆ ਉਹ ਵੇਚ ਸਕਦਾ, ਉਹਨੂੰ ਹੱਕ ਹੈ। ਬਾਕੀ ਜਿਹੜਾ ਇਹਨਾਂ ਦਾ ਕੇਸ ਹੈ ਉਹ ਸਿਵਲ ਸੂਟ ਨੇਚਰ ਦਾ ਬਣਦਾ। ਜੇ ਆਪਣੀ ਇਹ ਕੋਈ ਕਾਰਵਾਈ ਕਰਨੀ ਚਾਹੁੰਦਾ ਨੇ, ਆਪਣੀ ਚਾਰਾਜੋਈ ਜਿਹੜੀ ਹੈ ਮਾਨਯੋਗ ਅਦਾਲਤ ਵਿੱਚ ਕਰਨ।
ਠੀਕ ਹੈ, ਧੰਨਵਾਦ।